ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਪਕੌੜਿਆਂ ਦੀ ਸਬਜ਼ੀ। ਉਹਦੇ ਲਈ ਆਪਾਂ ਨੇ ਪਕੌੜੇ ਪਾਣੀ 'ਚ ਭਿਉਂ ਕੇ ਰੱਖੇ ਨੇ ਜੀ ਤੇ ਨਮਕ, ਮਿਰਚ, ਮਸਾਲੇ ਪਾਣੀ 'ਚ ਘੋਲ ਕੇ ਰੱਖੇ ਨੇ। ਆਹ ਆਪਾਂ ਨੇ ਲਿਆ ਜੀ ਹਰਾ ਲਸਣ, ਪਿਆਜ਼, ਅਦਰਕ। ਆਹ ਆਲੂ ਆਪਣੇ ਜੀ ਬੋਇਲ ਕੀਤੇ ਹੋਏ ਨੇ, ਆਪਾਂ ਕੱਚੇ ਪਾਵਾਂਗੇ ਥੋੜ੍ਹੇ ਜਿਹੇ। ਇੱਧਰ ਜੀ ਆਪਾਂ ਨੇ ਕੁੱਕਰ ਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ ਹੋਇਆ, ਤੇਲ ਗਰਮ ਹੋ ਚੁੱਕਿਆ ਜੀ। ਚਾਰ ਪੰਜ ਆਪਾਂ ਵਿੱਚ ਬੜੀਆਂ ਪਾਤੀਆਂ ਨੇ, ਬੜੀਆਂ ਆਪਣੇ ਘਰੇ ਬਣਾਈਆਂ ਹੋਈਆਂ ਨੇ। ਨਾਲੇ ਆਪਾਂ ਪਾਤਾ ਜੀ ਜੀਰਾ। ਆਪਣਾ ਜੀਰਾ ਜੀ ਚੰਗੀ ਤਰ੍ਹਾਂ ਤੜਕ ਚੁੱਕਿਆ। ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਹਰਾ ਲਸਣ, ਪਿਆਜ਼, ਅਦਰਕ ਆਪਾਂ ਨੇ ਸਾਰਾ ਗ੍ਰਾਈਂਡ ਕਰਕੇ ਰੱਖਿਆ ਹੋਇਆ। ਲਸਣ ਦਾ ਕਲਰ ਬਹੁਤ ਸੋਹਣਾ ਆ ਜਾਂਦਾ ਵਿੱਚ ਗ੍ਰਾਈਂਡ ਕਰੇ ਹੋਏ। ਆਪਾਂ ਜੀ ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਮਿਕਸ ਕਰਕੇ ਪਕਾਵਾਂਗੇ। ਜਿਸ ਤਰ੍ਹਾਂ ਗ੍ਰਾਈਂਡ ਕਰਨ ਦੇ ਨਾਲ ਸਬਜ਼ੀ ਹੈ ਜਿਹੜੀ ਆਪਣੀ ਟੇਸਟੀ ਬਣ ਜਾਂਦੀ ਹੈ ਤੇ ਇਹਦੀ ਗ੍ਰੇਵੀ ਵੀ ਗਾੜ੍ਹੀ ਹੋ ਜਾਂਦੀ ਹੈ। ਹਾਂਜੀ, ਆਪਾਂ ਚਲਾ ਲਈ ਜੀ ਚਿਮਨੀ ਵੀ ਚਲੋ ਥੋੜ੍ਹਾ ਜਿਹਾ ਉਹਦੇ ਨਾਲ ਚਾਨਣ ਹੋ ਜਾਊਗਾ ਲਾਈਟ ਦਾ, ਪਰ ਉਹਦੇ ਵਿੱਚ ਥੋੜ੍ਹੀ ਥੋੜ੍ਹੀ ਆਵਾਜ਼ ਆ ਰਹੀ ਹੈ ਜੀ। ਆਵਾਜ਼ ਨੂੰ ਇਗਨੋਰ ਕਰਿਓ ਜੀ। ਮਸਾਲੇ ਨੂੰ ਆਪਾਂ ਜੀ ਢੱਕ ਦਾਂਗੇ, 1-1.5 ਮਿੰਟ ਲਈ ਢੱਕ ਕੇ ਪਕਾਵਾਂਗੇ। ਹਾਂਜੀ, ਆਪਣੇ ਮਸਾਲੇ ਨੇ ਘਿਓ ਜਿਹਾ ਛੱਡਤਾ। ਆਪਾਂ ਨੇ ਜਿਹੜੇ ਜੀ ਕੱਚੇ ਆਲੂ ਨੇ, ਆਪਾਂ ਉਹ ਪਹਿਲਾਂ ਐਡ ਕਰ ਦਾਂਗੇ ਸਬਜ਼ੀ ਦੇ ਵਿੱਚ। ਜਿਹੜੇ ਬੋਇਲ ਕੀਤੇ ਹੋਏ ਨੇ, ਉਹ ਮਗਰੋਂ ਪਾ ਦਾਂਗੇ। ਉਹ ਥੋੜ੍ਹੇ ਸੀਗੇ ਜੀ ਬੋਇਲ ਕੀਤੇ ਹੋਏ, ਇਸ ਕਰਕੇ ਆਪਾਂ ਥੋੜ੍ਹੇ ਜਿਹੇ ਹੋਰ ਕੱਟ ਲਏ। ਢੱਕ ਦਾਂਗੇ ਜੀ, ਇੱਕ ਅੱਧਾ ਮਿੰਟ ਲਈ ਢੱਕ ਕੇ ਆਲੂਆਂ ਨੂੰ ਪਕਾ ਲਾਂਗੇ। ਆਲੂਆਂ ਨੂੰ ਜੀ 2 ਕੁ ਮਿੰਟ ਆਪਾਂ ਸੇਕ ਲਵਾ ਲਿਆ। ਹੁਣ ਆਪਾਂ ਪਾ ਰਹੇ ਹਾਂ ਨਮਕ, ਮਿਰਚ, ਮਸਾਲੇ ਘੋਲ ਕੇ। ਚੰਗੀ ਤਰ੍ਹਾਂ ਘੋਲ ਕੇ ਪਾਤੇ ਆਪਾਂ ਨੇ। ਘੋਲ ਕੇ ਪਾਉਣ ਨਾਲ ਜੀ ਸਬਜ਼ੀ ਦੀ ਸ਼ਾਈਨਿੰਗ ਵੀ ਵਧੀਆ ਆ ਜਾਂਦੀ ਹੈ, ਸਬਜ਼ੀ ਟੇਸਟੀ ਵੀ ਬਹੁਤ ਬਣਦੀ ਹੈ। ਜਿਹੜੀਆਂ ਜੀ ਆਪਾਂ ਪਹਿਲਾਂ ਵਿੱਚ ਬੜੀਆਂ ਪਾਈਆਂ ਸੀ ਤਿੰਨ ਚਾਰ, ਉਹ ਆਪਣੀਆਂ ਆਲੂ ਬੇਸਣ ਦੀਆਂ ਬੜੀਆਂ ਘਰੇ ਬਣਾਈਆਂ ਹੋਈਆਂ ਸੀ, ਆਪਾਂ ਨੇ ਵਿੱਚ ਪਾ ਤੀਆਂ ਸੀ।
ਹਾਂਜੀ, ਆਪਣੀ ਗਰੇਵੀ ਦੇਖੋ ਜੀ ਕਿੰਨੀ ਵਧੀਆ ਬਣ ਰਹੀ ਹੈ, ਬਹੁਤ ਵਧੀਆ ਇਹਦੀ ਸ਼ਾਈਨਿੰਗ ਆ ਰਹੀ ਹੈ। ਹੁਣ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਾਂਗੇ ਵਿੱਚ। ਕਸੂਰੀ ਮੇਥੀ ਪਾਉਣ ਦੇ ਨਾਲ ਜੀ ਆਪਣੇ ਪਕੌੜਿਆਂ ਦੀ ਸਬਜ਼ੀ ਦੇ ਵਿੱਚ ਬਹੁਤ ਵਧੀਆ ਟੇਸਟ ਆ ਜਾਂਦਾ। ਚਾਹੇ ਆਪਾਂ ਆਲੂ ਪਕੌੜੇ ਬਣਾਈਏ, ਚਾਹੇ ਇਕੱਲੇ ਆਲੂ ਪਾਈਏ ਜੀ, ਤੇ ਜਿਵੇਂ ਆਪਾਂ ਕੱਦੂ ਦੀ ਲੌਕੀ ਦੀ ਸਬਜ਼ੀ ਬਣਾਈਏ, ਉਹਦੇ ਵਿੱਚ ਜ਼ਰੂਰ ਆਪਾਂ ਨੂੰ ਮੇਥੀ ਪਾਉਣੀ ਚਾਹੀਦੀ ਹੈ ਜੀ। ਹੁਣ ਆਪਾਂ ਜੀ ਇਹਦੇ ਵਿੱਚ ਪਕੌੜੇ ਐਡ ਕਰ ਦਾਂਗੇ। ਹਾਂਜੀ, ਇਹ ਪਕੌੜੇ ਵੀ ਜੀ ਆਪਣੇ ਘਰੇ ਹੀ ਬਣਾਏ ਹੋਏ ਨੇ, ਆਪਾਂ ਇਹਦੀ ਵੀਡੀਓ ਵੀ ਪਾਈ ਸੀ। ਆਪਾਂ ਜਦੋਂ ਖਤਮ ਹੋ ਜਾਂਦੇ ਨੇ ਫਿਰ ਹੋਰ ਬਣਾ ਲੈਂਦੇ ਹੁੰਦੇ। ਤੇ ਹੁਣ ਆਪਾਂ ਜਿਹੜੇ ਆਲੂ ਬੋਇਲ ਕਰਕੇ ਰੱਖੇ ਨੇ ਉਹ ਆਪਾਂ ਹੁਣ ਪਾਵਾਂਗੇ। ਜਿਹੜੇ ਕੱਚੇ ਸੀਗੇ ਜੀ ਉਹ ਆਪਾਂ ਪਹਿਲਾਂ ਪਾਤੇ ਸੀ, ਬੋਇਲ ਕੀਤੇ ਹੋਏ ਥੋੜ੍ਹੇ ਸੀਗੇ।
ਆਹ ਆਪਣੀ ਮੂੰਗ ਦਾਲ ਦੀ ਬੜੀਆਂ।
ਹੁਣ ਇਹ ਆਪਣੀਆਂ ਹੈਗੀਆਂ ਨੇ ਜੀ ਮੂੰਗ ਦਾਲ ਦੀਆਂ ਬੜੀਆਂ ਆਪਾਂ ਬਣਾਈਆਂ ਸੀ, ਤੇ ਆਪਾਂ ਉਹ ਵੀ ਵਿੱਚ ਐਡ ਕਰ ਦਾਂਗੇ। ਆਪਾਂ ਪਾ ਦਾਂਗੇ ਜੀ ਪਾਣੀ। ਹਾਂ, ਪਾਣੀ ਆਪਾਂ ਉਨਾ ਕੁ ਐਡ ਕਰਾਂਗੇ ਜਿੰਨੀ ਕੁ ਆਪਾਂ ਨੇ ਸਬਜ਼ੀ ਗਾੜੀ ਪਤਲੀ ਰੱਖਣੀ, ਉਸ ਹਿਸਾਬ ਨਾਲ ਤੁਸੀਂ ਦੇਖ ਕੇ ਪਾ ਲਿਓ। ਜੇ ਪਤਲੀ ਰੱਖਣੀ ਆ ਤਾਂ ਜ਼ਿਆਦਾ ਪਾ ਲਿਓ, ਜੇ ਗਾੜੀ ਰੱਖਣੀ ਆ ਤਾਂ ਘੱਟ ਪਾ ਲਿਓ। ਸਾਰੀ ਸਬਜ਼ੀ ਨੂੰ ਆਪਾਂ ਪਾਣੀ ਪਾ ਕੇ ਜੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਬੰਦ ਕਰਕੇ ਆਪਾਂ ਵਿਸਲ ਵਜਾਵਾਂਗੇ। ਆਪਾਂ ਜੀ ਢੱਕਣ ਬੰਦ ਕਰਤਾ, ਆਪਾਂ ਇਹਦੀਆਂ 3 ਵਿਸਲ ਵਜਾਵਾਂਗੇ। ਹਾਂਜੀ, ਆਪਣੀ ਜੀ ਸਬਜ਼ੀ ਬਣ ਕੇ ਤਿਆਰ ਆ, ਆਲੂ ਪਕੌੜੇ ਅਤੇ ਬੜੀਆਂ ਦੀ। ਜਿੰਨੀ ਕੁ ਆਪਾਂ ਨੂੰ ਚਾਹੀਦੀ ਸੀ ਗਾੜੀ ਪਤਲੀ, ਆਪਾਂ ਉਨੀ ਕੁ ਰੱਖ ਲਈ। ਤੇ ਸਬਜ਼ੀ ਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲਾਂਗੇ। ਲਓ ਜੀ, ਸਬਜ਼ੀ ਆਪਾਂ ਨੇ ਕੱਢ ਲਈ ਇੱਕ ਡੋਂਗੇ ਦੇ ਵਿੱਚ। ਆਪਾਂ ਕੋਈ ਵੀ ਦਾਲ ਸਬਜ਼ੀ ਬਣਾਉਂਦੇ ਹਾਂ ਜੀ, ਐਨ ਵਧੀਆ ਰੀਝ ਲਾ ਕੇ ਬਣਾਉਂਦੇ ਹਾਂ।
ਤਿੰਨ ਚਾਰ ਤਾਂ ਜੀ ਆਪਣੀਆਂ ਆਲੂ ਬੇਸਣ ਦੀਆਂ ਬੜੀਆਂ ਪਈਆਂ ਸੀ, ਉਹ ਪਾਈਆਂ ਨੇ। ਇੱਕ ਆਪਾਂ ਨੇ ਜਿਹੜੀ ਮੂੰਗ ਦਾਲ ਦੀਆਂ ਬੜੀਆਂ ਨੇ ਜੀ, ਇਹ 3-4 ਕੁ ਦਿਨ ਹੋਏ ਸੀ ਬਣਾਈਆਂ ਨੇ, ਉਹ ਵੀ ਵਿੱਚ ਪਾ ਲਈਆਂ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ, ਬਹੁਤ ਵਧੀਆ ਆਪਣੀ ਬਣੀ ਆ ਸਬਜ਼ੀ। ਜਿਹੜੇ ਭੈਣ ਭਰਾ ਜੀ ਆਪਣੇ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿਹੜੇ ਆਪਣੇ ਚੈਨਲ 'ਤੇ ਫਸਟ ਟਾਈਮ ਆਏ ਨੇ, ਫਸਟ ਟਾਈਮ ਆਪਣੀ ਵੀਡੀਓ ਦੇਖ ਰਹੇ ਨੇ ਜੀ, ਉਹ ਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਸਾਰੇ ਭੈਣ ਭਰਾ ਹੱਸਦੇ ਵਸਦੇ ਰਹਿਣ, ਖੁਸ਼ ਰਹਿਣ ਜੀ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।